ਅਜਨਾਲੇ ਜਦੋਂ ਪੁਲਿਸ ਸਟੇਸ਼ਨ ਤੇ ਇਸ਼ੂ ਖੜਾ ਹੁੰਦਾ ਹੈ, ਉੱਤੇ ਅਟੈਕ ਕੀਤਾ ਜਾਂਦਾ ਹੈ, ਉਦੋਂ 39 ਨੰਬਰ ਇੱਕ FIR register ਹੁੰਦੀ ਹੈ ਕਿ ਜਿਹੜੇ 10 ਬੰਦਿਆਂ ਦੇ ਖਿਲਾਫ NSA ਲੱਗੀ ਸੀ, ਹਾਲੇ ਤੱਕ ਇਹਨਾਂ ਦੀ ਉਸ 'ਚ ਅਰੈਸਟ ਨਹੀਂ ਸੀ ਪਈ ਔਰ ਅਸੀਂ ਉਸ ਨੂੰ ਇਨਵੈਸਟੀਗੇਸ਼ਨ ਨੂੰ ਅੱਗੇ ਵਧਾ ਰਹੇ ਹਾਂ। ਅੱਜ ਦੀ ਡੇਟ ਦੇ ਵਿੱਚ ਸਿਰਫ 7 ਜਣੇ ਆ ਜਿਨ੍ਹਾਂ ਨੂੰ ਅਸੀਂ ਉਸ 39 ਨੰਬਰ ਮੁਕੱਦਮੇ 'ਚ ਅਰੈਸਟ ਕਰ ਰਹੇ ਹਾਂ। ਉਹਨਾਂ ਨੂੰ ਅਸੀਂ ਪੰਜਾਬ ਲੈ ਕੇ ਆਵਾਂਗੇ ਔਰ ਅਸੀਂ ਤਫਤੀਸ਼ ਨੂੰ ਅੱਗੇ ਵਧਾਵਾਂਗੇ। ਸਿਰਫ 7 ਬੰਦੇ ਆ ਜੀ, ਉਹਨਾਂ ਦੇ ਨਾਂ ਹੈ ਜੀ ਬਸੰਤ ਸਿੰਘ, ਭਗਵੰਤ ਸਿੰਘ ਬਾਜੇਖਾਨਾ, ਗੁਰਮੀਤ ਸਿੰਘ ਬੁੱਕਨਵਾਲ, ਸਰਬਜੀਤ ਕਲਸੀ, ਦਲਜੀਤ ਕਲਸੀ, ਗੁਰਿੰਦਰਪਾਲ ਸਿੰਘ ਗੁਰੀ ਔਜਲਾ, ਹਰਜੀਤ ਸਿੰਘ ਏਲੀਅਸ ਚਾਚਾ ਤੇ ਕੁਲਵੰਤ ਰੌਕੇ। ਸੋ ਇਹੀ ਸਿਰਫ ਬੰਦੇ ਆ ਜਿਨ੍ਹਾਂ ਨੂੰ ਅਸੀਂ ਉਸ ਕੇਸ ਦੇ ਵਿੱਚ ਅਸੀਂ ਲੈ ਕੇ ਆ ਰਹੇ ਆ ਔਰ ਅਸੀਂ ਆਪਦੀ ਉਸ ਕੇਸ 'ਚ ਇਹਨਾਂ ਨੂੰ ਬਕਾਇਦਾ ਅਸੀਂ ਅਰੈਸਟ ਕਰਾਂਗੇ। ਅਰੈਸਟ ਕਰਕੇ ਉਹਦੀ ਤਫਤੀਸ਼ ਨੂੰ ਅਸੀਂ ਅੱਗੇ ਵਧਾਵਾਂਗੇ।
ਕੋਰਟ 'ਚ ਪੇਸ਼ ਕੀਤਾ ਜਾਏਗਾ ਇਹਨਾਂ ਨੂੰ?
ਉਹਨਾਂ ਦੀ ਗ੍ਰਿਫਤਾਰੀ ਵਾਲੀ ਪੁਲਿਸ ਟੀਮ ਜਾ ਚੁੱਕੀ ਹੈ?
ਹਾਂਜੀ, ਪੁਲਿਸ ਟੀਮ ਜਾ ਚੁੱਕੀ।
ਸਰ, ਅੰਮ੍ਰਿਤਪਾਲ ਵੀ, ਕਿਉਂਕਿ ਮੇਨ ਅਕਿਊਜ਼ਡ ਅੰਮ੍ਰਿਤਪਾਲ ਹੈ ਨਾ ਇਸ ਕੇਸ, ਉਹਨੂੰ ਵੀ ਲਿਆਂਦਾ ਜਾਏਗਾ?
ਨਹੀਂ, ਮੈਂ ਹਲੇ ਕੁਝ ਨਹੀਂ ਕਹੂੰਗਾ ਜੀ ਉਹਦੇ ਬਾਰੇ, ਕਿਉਂਕਿ ਤੁਸੀਂ ਜਿਹੜਾ ਸਿਰਫ ਮੈਨੂੰ ਸਵਾਲ ਕੀਤਾ ਕਿ NSA ਖਤਮ ਕੀਤਾ ਗਿਆ ਹੈ ਸਾਰਿਆਂ ਦਾ, ਮੈਂ ਸਿਰਫ ਤੁਹਾਨੂੰ ਇਸ ਵੇਲੇ, ਕਿਉਂਕਿ ਜਿੱਦਾਂ ਜਿੱਦਾਂ ਸਾਡੀ ਤਫਤੀਸ਼ ਹੋਊਗੀ, ਜੋ ਕੁਝ ਵੀ ਸਾਨੂੰ ਤਫਤੀਸ਼ ਲੋੜੀਂਦਾ ਹੋਊਗਾ, ਉਹਦੇ ਅਕੋਰਡਿੰਗਲੀ ਹੀ ਅਸੀਂ ਐਕਟ ਕਰਾਂਗੇ। ਜੋ ਪ੍ਰੈਜ਼ੈਂਟਲੀ ਆ, ਅੱਜ ਦੀ ਤਰੀਕ 'ਚ ਸਿਰਫ ਇਹ 7 ਬੰਦੇ ਆ ਜਿਨ੍ਹਾਂ ਨੂੰ ਅਸੀਂ ਅਰੈਸਟ ਕਰਕੇ ਅਸੀਂ, ਜੋ ਕਾਨੂੰਨ ਦੇ ਤਹਿਤ ਕਾਰਵਾਈ ਬਣਦੀ ਆ, ਬਿਲਕੁਲ ਉਦਾਂ ਹੀ ਹੋਊਗਾ ਜੀ ਇਹਨਾਂ ਦੇ ਨਾਲ ਵੀ। ਔਰ ਜਿੰਨੇ ਵੀ ਸਾਡੇ ਅੰਮ੍ਰਿਤਸਰ ਦੇ ਵਿੱਚ ਜਾਂ ਹੋਰ ਵੀ ਪੰਜਾਬ 'ਚ ਵੱਖ-ਵੱਖ ਮੁਕੱਦਮੇ ਆ, ਹਰੇਕ 'ਚ ਜਿੱਥੇ ਜਿੱਥੇ ਵੀ ਲੋੜੀਂਦਾ ਹੈ, ਉਸ ਹਿਸਾਬ ਨਾਲ ਇਹਨਾਂ ਤੇ ਐਕਟ ਕੀਤਾ ਜਾਊਗਾ।
ਸੋ ਉਮੀਦ ਦੀ ਪੰਜਾਬੀ ਦੀ ਗੱਲ ਨਾਲ ਕੋਰਟ ਪੇਸ਼ ਕੀਤਾ?
ਹਾਂਜੀ।
ਅਜਨਾਲਾ ਕੋਰਟ ਪੇਸ਼ ਕੀਤਾ ਜਾਏਗਾ?
ਹਾਂਜੀ, ਅਜਨਾਲਾ ਕੋਰਟ ਦੇ ਵਿੱਚ ਹੀ।
ਸਰ, ਜਿਸ ਤਰ੍ਹਾਂ ਰੂਮਰ ਹੈ ਕਿ NSA ਹਟਾ ਦਿੱਤੀ ਗਈ, ਉਹ ਕਲੈਰੀਫਿਕੇਸ਼ਨ।
ਹਾਂਜੀ।
NSA ਜਿਵੇਂ ਕਹਿ ਰਹੇ, ਕਲੈਰੀਫਿਕੇਸ਼ਨ ਦੇ ਦਿਓ ਕਿ NSA ਹਟਾ ਦਿੱਤੀ ਗਈ।
NSA ਇਹਨਾਂ ਤੇ ਖਤਮ ਹੋ ਗਈ ਆ ਜੀ। ਹਾਂ, ਕੁਛ ਤੇ ਕੱਲ ਖਤਮ ਹੋ ਰਹੀ ਆ, ਕੁਛ ਤੇ ਪਰਸੋਂ ਖਤਮ ਹੋ ਰਹੀ ਆ, ਕੁਛ ਤੇ ਅੱਗੇ ਖਤਮ ਹੋ ਰਹੀ ਆ ਜੀ। ਸੋ ਜਿਹੜਾ ਹੁਣ ਜਦੋਂ ਇਹ 1 ਸਾਲ ਦਾ NSA ਦਾ ਟਾਈਮ ਸੀ, ਜਦੋਂ ਇਹ ਖਤਮ ਹੋ ਗਿਆ, ਫਿਰ ਹੁਣ ਅਸੀਂ ਫਰਦਰ ਇਸ ਕੇਸ ਦੀ ਇਨਵੈਸਟੀਗੇਸ਼ਨ ਲਈ ਹਲੇ ਇਹਨਾਂ ਨੂੰ ਅਰੈਸਟ ਪਾ ਰਹੇ ਹਾਂ।
ਇਹ ਕਿਹੜੇ ਕਿਹੜੀ ਜੇਲ੍ਹ 'ਚ ਬੰਦ ਨੇ ਜੀ ਸਾਰੇ ਆ?
ਡਿਬਰੂਗੜ੍ਹ ਆ ਜੀ।
ਸਰ, ਕੱਲ ਕੋਰਟ 'ਚ ਪੇਸ਼ ਕੀਤਾ ਜਾਏਗਾ?
ਹਾਂਜੀ।
ਕੱਲ ਕੀਤਾ ਜਾਏਗਾ?
ਨਹੀਂ, ਕੱਲ ਨਹੀਂ ਪੇਸ਼ ਕੀਤਾ ਜਾਊਗਾ ਜੀ। ਅਸੀਂ ਤੁਹਾਨੂੰ ਪਹਿਲਾਂ ਦੱਸ ਦਾਂਗੇ, ਕਿਉਂਕਿ ਜੋ ਵੀ ਇਹਦਾ ਪ੍ਰੋਸੈਸ ਹੋਊਗਾ, ਟ੍ਰਾਂਜ਼ਿਟ ਰਿਮਾਂਡ ਆ, ਦੂਰੋਂ ਆਉਣਾ ਤੇ ਉਹਦੇ 'ਚ ਕੀਤਾ ਜਾਊਗਾ।